ਦੋ ਹਜ਼ਾਰ ਦੋ ਦੀ ਸਰਕਾਰ ਜਿਹੜੀ ਰਹੀ ਪੰਜਾਬ ਦੀ, ਉਸ ਵਕਤ ਜਿਹੜੇ ਭ੍ਰਸ਼ਟਾਚਾਰ ਵਿਰੋਧੀ ਕਾਨੂੰਨ, ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਮੁਕੱਦਮੇ ਦਰਜ ਕੀਤੇ ਗਏ, ਓਵਰਸੀਜ਼ ਪ੍ਰਾਪਰਟੀਆਂ ਦੀ ਅ, ਸੰਪਤੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ। ਬਾਦਲਾਂ ਦਾ ਉਹ ਕੇਸ ਸੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਤੇ ਹੋਰ ਦਰਜਨਾਂ ਦੀ ਗਿਣਤੀ ਦੇ ਵਿੱਚ ਅਕਿਊਜ਼ਡ ਸਨ, ਲੇਕਿਨ ਉਹ ਕੇਸ ਅਦਾਲਤਾਂ ਦੇ ਵਿੱਚ ਧਰਾਸ਼ਾਹੀ ਹੋਏ। ਹਾਲਾਂਕਿ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਦਰਮਿਆਨ, ਚਟੋਪਾਧਿਆ ਸਾਹਿਬ, ਇੱਕ ਐਸਾ ਮਾਹੌਲ ਬਣਿਆ ਸੀ, ਇਸੇ ਤਰੀਕੇ ਦੀ ਰਿਕਵਰੀ ਸੀ। ਮੈਨੂੰ ਯਾਦ ਹੈ, ਰਵਿੰਦਰਪਾਲ ਸਿੰਘ ਸਿੱਧੂ, ਪੀਪੀਐਸਸੀ ਦਾ ਚੇਅਰਮੈਨ, ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਉਹਦੇ ਬੈਂਕ ਖਾਤੇ ਖੁੱਲ੍ਹਦੇ ਨੇ ਸੈਕਟਰ ਅੱਠ ਦੇ ਖਾਤਿਆਂ ਚੋਂ ਜਦੋਂ ਕਰੋੜਾਂ ਕਰੋੜਾਂ ਰੁਪਇਆ ਵਿਜੀਲੈਂਸ ਬਿਊਰੋ ਨੇ ਜੱਗ ਜ਼ਾਹਰ ਕੀਤਾ, ਉਸ ਵਕਤ ਐਂ ਲੱਗਾ ਸੀ, ਲੈ ਵੀ ਹੁਣ ਕਰਪਸ਼ਨ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਨੇ ਲੜਾਈ ਵਿੱਢਤੀ ਹੈ। ਕਿੰਨੇ ਅਕਾਲੀ ਦਲ ਦੇ ਉਸ ਵਕਤ ਦੇ ਮੰਤਰੀ ਜਿਹੜੇ ਸੀ ਕਰਪਸ਼ਨ ਦੇ, ਤੋਤਾ ਸਿੰਘ ਕੀ ਤੇ ਹੋਰ ਸਾਰੇ ਕੀ, ਬਾਅਦ ਦੇ ਵਿੱਚ ਸਾਰੇ ਕੇਸ ਧਰਾਸ਼ਾਹੀ ਹੁੰਦੇ ਗਏ। ਇਕੱਲਾ ਆਪਾਂ ਬਾਦਲਾਂ ਦੇ ਕੇਸ ਦੀ ਨਾ ਲਈਏ, ਇੱਥੇ ਗਵਾਹ ਮੁੱਕਰ ਗਏ, ਇੱਕ ਡੀਆਈਜੀ ਵੀ ਮੁੱਕਰ ਗਏ ਕੋਰਟ ਦੇ ਵਿੱਚ, ਇੱਕ ਐਸਐਸਪੀ, ਆਈਓ, ਡੀਆਈਜੀ ਲੈਵਲ ਦੇ ਜਿਹੜੇ ਸੁਪਰਵਾਈਜ਼ਰੀ ਆਫੀਸਰ ਸੀ, ਕਿਉਂਕਿ ਤੁਸੀਂ ਓਵਰਸੀਜ਼ ਜਾਂਚ ਕਰ ਰਹੇ ਸੀ ਸੰਪਤੀਆਂ ਦੀ, ਲੇਕਿਨ ਸੁਰਿੰਦਰਪਾਲ ਸਿੰਘ ਤੇ ਜਿਹੜੇ ਡੀਆਈਜੀ ਉੱਪਲ ਸਨ, ਉਹ ਕੋਰਟ 'ਚ ਹੌਸਟਾਈਲ ਟਰਨ ਕੀਤੇ, ਕੋਰਟ ਨੇ ਐਡਵਰਸ ਰਿਮਾਰਕਸ ਦਿੱਤੇ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੋਂ ਬਾਅਦ ਜਾਂ ਦੋ ਹਜ਼ਾਰ ਈਵਨ ਸੱਤ ਤੋਂ ਬਾਅਦ ਕਿਸੇ ਨੇ ਭ੍ਰਸ਼ਟਾਚਾਰ ਦੇ ਕੇਸਾਂ ਨੂੰ ਸੀਰੀਅਸਲੀ ਨਹੀਂ ਲਿਆ ਪੰਜਾਬ ਦੀ ਰਾਜਨੀਤੀ ਵਿੱਚ। ਇੰਜ ਲੱਗਾ ਕਿ ਸ਼ਾਇਦ ਭ੍ਰਸ਼ਟਾਚਾਰ ਤਾਂ ਇੱਕ ਕਲਚਰ ਬਣ ਚੁੱਕਾ ਹੈ, let's accept it.
ਹੁਣ ਤੁਸੀਂ ਇੱਕ ਬਹੁਤ ਅਹਿਮ ਗੱਲ ਕੀਤੀ ਹੈ। It's a part of the system ਜੀ, ਚੱਲਦਾ ਹੈ ਜੀ, ਚੱਲਦਾ ਹੈ, ਹਾਂ।
ਨਾਨ ਇਸ਼ੂ ਬਣ ਗਿਆ।
ਇਹ ਕੈਂਸਰ ਹੈ ਕਰਪਸ਼ਨ। ਉਹਨੇ ਕਿਹਾ ਨਾ, ਕੈਂਸਰ ਟਰੀਟ ਹੋ ਸਕਦਾ ਹੈ, ਕਰਪਸ਼ਨ ਟਰੀਟ ਨਹੀਂ ਹੋ ਸਕਦਾ। ਕਰਪਸ਼ਨ ਕੈਂਸਰ ਤੋਂ ਵੀ ਜ਼ਿਆਦਾ ਖਤਰਨਾਕ ਹੈ ਸੁਸਾਇਟੀ ਵਾਸਤੇ। ਲਾਲਚ ਇੰਨੀ ਵੱਡੀ ਚੀਜ਼ ਹੈ, ਕੁਝ ਜਿਹਦੇ ਕੋਲ ਜਿਹੜਾ ਅਹੁਦਾ ਹੈ, ਉਹਨੂੰ ਉਹਦਾ ਦੁਰਵਰਤੋਂ ਕਰੇਗਾ। ਹੁਣ ਜਿਹੜਾ ਰਿਕਵਰੀ ਹੋਇਆ ਹੈ, ਇਹ ਕਿਸੇ ਨੇ ਜਾ ਕੇ ਕਿਸੇ ਦੇ ਜਨਮ ਦਿਨ ਤੇ ਜਾਂ ਦੀਵਾਲੀ ਤੇ ਗਿਫਟ ਦਿੱਤੇ ਨਹੀਂ ਹੈ। ਇਹ ਓਵਰਨਾਈਟ ਤਾਂ ਹੋਇਆ ਨਹੀਂ ਹੈ, ਇਹ ਕਈ ਸਾਲਾਂ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਹੋਈ ਹੈ। ਮੈਂ ਇਹਨੂੰ ਐਕਸਟੋਰਸ਼ਨ ਕਵਾਂਗਾ।